ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ J T N news. ਅੱਜ ਅਸੀਂ ਤੁਹਾਨੂੰ ਇਸ ਲਈ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਕਿ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਹਰ ਇੱਕ ਦੇ ਭਲੇ ਵਾਸਤੇ ਆ। ਤੇ ਅਸੀਂ ਖੜਿਆਂਗੇ ਹੁਣ ਬਿਲਕੁਲ ਦੋ ਪਿੰਡਾਂ ਦੀ ਹੱਦ ਤੇ, ਤੇ ਸਾਡੇ ਪਿਛਲੇ ਪਾਸੇ ਤੁਸੀਂ ਦੇਖੋਗੇ ਹੰਬਲਵਾਸ ਆਉਂਦੇ, ਉਹਨਾਂ ਦੇ ਖੇਤ ਨੇ, ਤੇ ਇਧਰਲੇ ਪਾਸੇ ਚੌਬਾਸ ਦੇ ਨੇ। ਪਰ ਇੱਥੇ ਅੱਜ ਦੀ ਰਾਤ ਦੇ ਵਿੱਚ ਘੱਟੋ ਘੱਟ ਪੰਦਰਾਂ ਪੰਦਰਾਂ ਮੋਟਰਾਂ ਤੇ ਤਾਰਾਂ, ਮਤਲਬ ਹੋਰ ਸਮਾਨ ਚੋਰੀ ਹੋਇਆਗਾ, ਤੇ ਦੋਨੇ ਸਾਈਡਾਂ ਤੋਂ, ਚੌਬਾਸ ਤੇ ਹੰਬਲਵਾਸ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਸਾਡੇ ਕਿਸਾਨ ਵੀਰ ਖੜੇ ਨੇ ਤੇ ਪੁਲਿਸ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚਿਆ। ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਵੀਡੀਓ ਸ਼ੇਅਰ ਜ਼ਰੂਰ ਕਰਿਓ। ਹਾਂਜੀ ਮੈਂਬਰ ਸਾਹਿਬ, ਇਹ ਫਿਰ ਕਿੰਨੀ ਕੁ ਮੋਟਰਾਂ ਤੇ ਚੋਰੀ ਹੋਈ ਅੱਜ?
ਨੌ ਹੰਬਲਵਾਸ ਦੀਆਂ ਮੋਟਰਾਂ ਨੇ, ਦੋ ਮੇਰੀਆਂ ਸਮੇਤ ਠੇਕੇ ਵਾਲੀ ਤੇ ਸੱਤ ਚੌਵਾਸ ਚੋਂ।
ਠੀਕ ਆ।
ਤੇ ਚੋਰ ਦੋ ਇੱਧਰ ਗਏ ਨੇ ਹੰਬਲਵਾਸ ਚ, ਪੈੜਾਂ ਪਈਆਂ ਨੇ, ਤੇ ਬਾਕੀ ਇੱਧਰ ਤੇ ਗੱਡੀ 'ਚ ਤਾਰਾਂ ਲਗਾਏ ਨੇ, ਉਹ ਮੱਕੀ 'ਚ ਵੱਢ ਕੇ ਧਰੀਆਂ ਨੇ। ਤੇ ਉਹ ਮੌਕਾ ਵੀ ਦੇਖ ਲਿਆ, ਪ੍ਰਸ਼ਾਸਨ ਵੀ ਆ ਗਿਆ, ਪੁਲਿਸ ਨੂੰ ਵੀ ਫੋਨ ਕਰਿਆ ਸੀ ਐਸਐਚਓ ਸਾਹਿਬ ਨੂੰ, ਉਹਨਾਂ ਨੇ ਮੌਕੇ ਤੇ ਮੁਲਾਜ਼ਮ ਤੌਰ ਤੇ ਤੇ ਮੌਕਾ ਦਿਖਾਤਾ। ਬਣਦੀ ਕਾਰਵਾਈ ਕਰਾਵਾਂਗੇ, ਚੋਰਾਂ ਨੂੰ ਬਖਸ਼ਿਆ ਨਹੀਂ ਜਾਊਗਾ, ਕਿਸੇ ਵੀ ਹਾਲਤ 'ਚ ਬਖਸ਼ਾਂਗੇ ਨਹੀਂ। ਮੈਂ ਆਪਦੇ
ਨਹੀਂ, ਤੁਸੀਂ ਹੁਣ ਇੰਨੀ ਮੋਟਰਾਂ ਤੇ ਕਹਿੰਦੇ ਹੋ ਪੰਦਰਾਂ ਮੋਟਰਾਂ ਘੱਟੋ ਘੱਟ ਸੋਲਾਂ ਮੋਟਰਾਂ, ਇਹਨਾਂ ਤੇ ਇੱਕ ਵੀ ਬੰਦਾ ਨਹੀਂ ਤੇ ਕੋਈ?
ਸੋਲਾਂ ਮੋਟਰਾਂ, ਨਾ ਬੰਦਾ ਕੋਈ ਨਹੀਂ ਜੀ। ਇਹ ਦਿਨ ਦੀ ਲਾਈਟ ਕਾਰਨ ਕੰਮ ਹੋਇਆ, ਦਿਨ ਨੂੰ ਲਾਈਟ ਆਉਂਦੀ ਆ, ਰਾਤ ਨੂੰ ਆਉਂਦੀ ਨਹੀਂ, ਕੋਈ ਪਾਣੀ ਬਦਲਣ ਵੀ ਨਹੀਂ ਆਉਂਦਾ ਰਾਤ ਨੂੰ। ਜੇ ਰਾਤ ਨੂੰ ਲਾਈਟ ਆਵੇ, ਪਾਣੀ ਬਦਲਿਆ ਜਾਵੇ, ਕੋਈ ਨਾ ਕੋਈ ਤਾਂ ਆਵੇ।
ਠੀਕ ਆ,
ਅਸੀਂ ਤਾਂ ਉਹਨਾਂ ਨੂੰ ਵੀ, ਬਿਜਲੀ ਬੋਰਡ ਨੂੰ ਵੀ ਉਹ ਕਰਦੇ ਆ ਵੀ ਰਾਤ ਦੀਆਂ ਵਾਰੀਆਂ ਬਣਾਓ, ਰਾਤ ਨੂੰ ਬੰਦਾ ਤਾਂ ਆਵੇ, ਪਾਣੀ ਬਦਲਣ ਦੇ ਬਾਹਰ ਨਹੀਂ ਆ ਜੇ।
ਇਹ ਵੀ ਗੱਲ ਸਹੀ ਤੁਹਾਡੀ। ਹਾਂਜੀ,
ਹਾਂ ਜੀ, ਹੁਣ ਦਿਨੇ ਲਾਈਟ ਛੱਡ ਕੇ ਸਾਡੀਆਂ ਤਾਂ ਚੋਰੀਆਂ ਆਪ ਕਰਾ ਰਹੀ ਆ ਸਰਕਾਰ, ਫਿਰ ਦਿਨੀ ਲਾਈਟ ਛੱਡੀ ਜਾਂਦੀ ਆ।
ਠੀਕ ਹੈ।
ਹਾਂ ਵੀ ਹੁਣ ਰਾਤ ਨੂੰ ਸਾਰੇ ਘਰੇ ਪਏ ਹੁੰਦੇ ਨੇ, ਦਿਨ ਨੂੰ ਪਾਣੀ ਪਾ ਜਾਂਦੇ ਨੇ, ਬੰਦ ਕਰ ਜਾਂਦੇ ਨੇ।
ਨਹੀਂ, ਤੁਸੀਂ ਕੱਲ ਦਿਨੇ ਕੋਈ ਕਿਸੇ ਤਰ੍ਹਾਂ ਦਾ ਕੋਈ ਸ਼ੱਕੀ ਬੰਦਾ ਇੱਥੇ ਕੋਈ ਖੇਤਾਂ 'ਚ ਕੋਈ ਦੇਖਿਆ ਹੋਵੇ, ਕਿਸੇ ਵੀਰ ਨੇ ਦੇਖਿਆ ਕੋਈ ਕਿਸੇ ਤਰ੍ਹਾਂ ਦਾ ਕੋਈ?
ਨਾ ਸਾਡਾ ਪਹੀ ਤੇ ਖੇਤ ਆ ਵੀ ਅਸੀਂ ਆ ਕੇ ਪਹੀ ਵੀ ਸਾਡੇ
ਨਹੀਂ, ਪੰਦਰਾਂ ਵੀਹ ਮੋਟਰਾਂ ਤੇ ਚੋਰੀ ਹੋਈ ਹੈ, ਕਿਸੇ ਤਰ੍ਹਾਂ ਦਾ ਕੋਈ ਗੈਰ ਬੰਦਾ ਆਪਾਂ ਨੇ ਕੋਈ ਕੋਈ ਨਸ਼ੇੜੀ ਫਿਰਦੇ ਹੋਣ ਕਿਸੇ ਤਰ੍ਹਾਂ ਦਾ?
ਨਾ ਹਜੇ ਤੱਕ ਤਾਂ ਕੋਈ ਨਹੀਂ ਵੀ। ਕੈਮਰੇ ਦੇਖਦੇ ਆ, ਕੈਮਰਿਆਂ 'ਚੋਂ ਪਤਾ ਲੱਗੂ ਵੀ ਜੇ ਕੋਈ ਸਾਧਨ ਦਾ ਪਤਾ ਲੱਗਦਾ ਜਾਂ ਜਿਵੇਂ ਵੀ ਕੋਈ ਹੁੰਦਾ ਵੀ ਉਵੇਂ ਦੱਸਾਂਗੇ, ਪ੍ਰਸ਼ਾਸਨ ਨੂੰ ਦੱਸਾਂਗੇ, ਉਹਨਾਂ ਤੇ ਪਰਚਾ ਦਰਜ ਕਰਾਵਾਂਗੇ।
ਠੀਕ ਹੈ। ਨਹੀਂ, ਅੰਦਾਜ਼ਾ ਕਿੰਨੇ ਕੁ ਬੰਦੇ ਹੋ ਸਕਦੇ ਨੇ ਫਿਰ, ਇਹ ਕਿੰਨਾ ਕੁ ਗੈਂਗ ਹੋਊਗਾ ਇਹ?
ਇਹ ਹੋਣੇ ਸੱਤ ਅੱਠ ਤੋਂ ਵੱਧ ਬੰਦੇ ਹੋਣੇ ਜੀ, ਗੱਡੀ ਲੈ ਕੇ ਆਏ ਨੇ।
ਠੀਕ ਹੈ।
ਦੋ ਤਾਂ ਸਾਡੇ ਵਾਲੇ ਪਾਸੇ ਹੀ ਗਏ ਨੇ, ਬੂਟ ਪਾਇਆ ਹੋਇਆ ਪੈਰ 'ਚ, ਹਾਂ ਪੈੜਾਂ ਨੇ।
ਅੱਛਾ, ਪੈੜਾਂ ਆਈਆਂ ਨੇ। ਕਿਸੇ ਤਰ੍ਹਾਂ ਦੀ ਕੋਈ ਹੋਰ ਨਿਸ਼ਾਨੀ ਕੋਈ ਲੱਭੀ ਹੈ ਕੋਈ?
ਇੱਕ ਦਾਤੀ ਆ ਬਸ, ਦਾਤੀ ਉਹ ਵੀ ਉੱਥੋਂ ਕੋਠਿਆਂ 'ਚ ਚੱਕੀ ਆ। ਮੇਰੇ ਕੋਠਿਆਂ ਦੇ ਜਿੱਥੇ ਮੋਟਰਾਂ ਨੇ ਤੇ ਉੱਥੋਂ ਵੀ ਜਿੰਦੇ ਤੋੜ ਗਏ ਕੋਠਿਆਂ ਦੇ ਤਾਰ ਦੇ, ਹਾਂ ਸਟਾਰਟਰ ਵੀ ਤੋੜ ਕੇ ਗਏ ਨੇ।
ਜਿੰਦੇ ਤੋੜੇ ਨੇ। ਠੀਕ ਆ, ਠੀਕ ਆ,
ਤੇ ਬੇਨਤੀ ਕਰਦੇ ਆ ਜਿਹੜੇ ਵੀਰ ਕਬਾੜ ਵਾਲੇ ਨੇ, ਜਿਹੜਾ ਵੀ ਕੋਈ ਸਮਾਨ ਚੋਰੀ ਦਾ ਲੈਂਦਾ ਉਹਨੂੰ ਬਖਸ਼ਿਆ ਨਹੀਂ ਜਾਊਗਾ। ਪਹਿਲਾਂ ਵੀ ਇੱਕ ਵਾਰ ਸਾਈਕਲ ਲੈ ਲਿਆ ਤੀ ਸੁਨਾਮ ਤੋਂ ਜ਼ਿਆਦਾ ਕਬਾੜੀਆਂ ਨੂੰ, ਸੁਨਾਮ ਵਾਲਿਆਂ ਨੂੰ ਚੀਮੇ ਥਾਣੇ 'ਚ ਚੁਕਾ ਕੇ ਨਵਾਂ ਸਾਈਕਲ ਲਿਆ ਤੀ ਉਹਨਾਂ ਤੋਂ, ਤਿੰਨ ਸੌ ਦਾ ਵੇਚ ਕੇ ਆਏ ਤੇ ਤਿੰਨ ਸੌ ਰੁਪਈਆ ਦਿੰਦੇ ਤੇ ਰੁਪਈਏ ਨਹੀਂ ਲਏ, ਪਰ ਉਹਨਾਂ ਤੋਂ ਪਰਚਾ ਦਰਜ ਕਰਾਉਣ ਕਰਾਵਾਂਗੇ ਨਾਲ ਉਹਨਾਂ ਤੇ, ਸਾਰੇ ਕਬਾੜੀਆਂ ਦਾ ਪਤਾ ਵੀ ਕਰਾਂਗੇ ਕਿਹੜਾ ਕਬਾੜੀਆ ਲੈਂਦਾ, ਅਸੀਂ ਆਪਦੇ ਤੌਰ ਤੇ ਪਤਾ ਕਰਾਂਗੇ।
ਠੀਕ ਹੈ। ਇਹ ਵੀ ਤੁਹਾਡੀ ਬਹੁਤ ਵੱਡੀ ਗੱਲ ਆ ਵੀ ਜਾਂਚ ਹੋਣੀ ਚਾਹੀਦੀ। ਠੀਕ ਆ,
ਹਾਂ ਜੀ, ਜਾਂਚ ਪ੍ਰਸ਼ਾਸਨ ਨੂੰ ਵੀ ਕਹਿੰਦੇ ਵੀ ਉਹਨਾਂ ਤੇ ਬਣਦੀ ਕਾਰਵਾਈ ਹੋਵੇ ਜਿਹੜਾ ਵੀ ਕੋਈ ਇਹ ਚੋਰੀ ਦਾ ਸਮਾਨ ਲੈਂਦਾ।
ਠੀਕ ਹੈ ਜੀ।
ਸੋ ਵੀਰੋ, ਇਹ ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਮੋਟਰਾਂ ਤੇ ਚੋਰੀ ਹੋਈ ਹੈਗੀ। ਤੇ ਇੱਕ ਗੱਲੋਂ ਤਾਂ ਭਗਵੰਤ ਸਿੰਘ ਮਾਨ ਜੀ ਨੂੰ ਅਸੀਂ ਕਹਿੰਦੇ ਵੀ ਮਤਲਬ ਬਿਜਲੀ ਬਹੁਤ ਦਿੱਤੀ ਆ, ਪਰ ਇਹਨਾਂ ਵੀਰਾਂ ਦਾ ਕਹਿਣਾ ਇਹਦਾ ਨੁਕਸਾਨ ਆ। ਤੇ ਕਿਉਂ ਕਹਿੰਦੇ ਅਸੀਂ ਵੀ ਹੁਣ ਅਸੀਂ ਰਾਤ ਨੂੰ ਜਾ ਕੇ ਘਰੇ ਪੈ ਜਾਂਦੇ ਹੈਗੇ, ਹੁਣ ਇਹਦਾ ਫਿਰ ਹੱਲ ਕੀ ਹੋਵੇ? ਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ, ਚੋਰੀ ਬਹੁਤ ਵੱਡੀ ਹੋਈ ਆ। ਹਾਂਜੀ ਸਰ ਜੀ, ਫਿਰ ਤੁਸੀਂ ਕਹਿਣਾ ਚਾਹੋਗੇ ਜੀ?
ਅਸੀਂ ਥਾਣਾ ਧਰਮਗੜ੍ਹ ਤੋਂ ਆਏ, ਸਾਨੂੰ ਇਤਲਾਹ ਮਿਲੀ ਸੀ ਕਿ ਵੀ ਕਿਸ ਮੋਟਰਾਂ ਤੇ ਚੋਰਾਂ ਨੇ ਆਪਣੇ ਤਾਰ ਚੋਰੀ ਕਰ ਲਈ ਹੈ। ਅਸੀਂ ਮੌਕਾ ਦੇਖ ਲਿਆ ਤੇ ਅਸੀਂ ਇਹਦੇ ਭਾਲ ਕਰਾਂਗੇ, ਸੀਸੀਟੀਵੀ ਕੈਮਰੇ ਨੂੰ ਚੈੱਕ ਕਰਾਂਗੇ ਤੇ ਹੋਰ ਟੈਕਨੀਕਲ ਗੱਲਾਂ ਆਪਣੇ ਇਹਦੇ ਚੈੱਕ ਕਰਕੇ ਇਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ। ਇਹਨਾਂ ਦੀ ਭਾਲ ਛੇਤੀ ਕਰਾਂਗੇ ਤੇ ਮੌਕਾ ਦੇਖਿਆ ਗਿਆ।
ਨਹੀਂ ਤਾਂ ਸਰ ਪਿੰਡਾਂ ਦੇ ਵਿੱਚ ਬਹੁਤ ਵਾਰਦਾਤਾਂ ਹੋ ਰਹੀਆਂ ਨੇ, ਜਿਵੇਂ ਕੋਈ ਡ- ਕਿਸੇ ਦਾ ਡੰਗਰ ਖੋਲ੍ਹਿਆ ਜਾਂਦਾ, ਕੁਛ ਹੋਰ ਕੋਈ, ਕ- ਇਹ ਹ- ਠੱਲ ਕਿਉਂ ਨਹੀਂ ਪੈ ਰਹੀ ਫਿਰ ਇਹ?
ਅਸੀਂ ਚਲੋ ਕੋਸ਼ਿਸ਼ ਕਰ ਰਹੇ ਹਾਂ ਜੀ ਪੂਰੀ ਆਪਣੀ, ਇਹਨੂੰ ਛੇਤੀ ਤੋਂ ਛੇਤੀ ਇਹਦਾ ਹੱਲ ਹੋ ਜਾਊਗਾ।
ਸੋ ਵੀਰੋ, ਤੁਸੀਂ ਇਹ ਦੇਖਿਆ ਕਿਉਂਕਿ ਜੀਰੀ ਲੱਗ ਚੁੱਕੀ ਹੈ ਸਾਰੇ ਤਰ੍ਹਾਂ ਦੀ ਤੇ ਲਾਈਟ ਬਿਨਾਂ ਸਾਨੂੰ ਇੱਕ ਮਿੰਟ ਵੀ ਨਹੀਂ ਸਰਦਾ। ਹੁਣ ਅੱਜ ਐਡੀ ਵਾਰਦਾਤ ਹੋਈ ਹੈ, ਹੁਣ ਇੰਨੇ ਘਰਾਂ ਦਾ ਐਡਾ ਨੁਕਸਾਨ ਹੋਇਆਗਾ, ਉਹਨਾਂ ਨੇ ਕੀ ਕਰਨਾ? ਉਹਨਾਂ ਨੇ ਮੰਨ ਲਓ ਦੋ ਚਾਰ ਸੌ ਹਜ਼ਾਰ ਵਿੱਚ ਸਾਰਾ ਸਮਾਨ ਵੇਚ ਦੇਣਾਗਾ। ਇਹਨਾਂ ਵੀਰਾਂ ਦਾ ਕਿੱਡਾ ਨੁਕਸਾਨ ਹੋਇਆ। ਸੋ ਸਾਡੇ ਹੱਥ ਬੰਨ੍ਹ ਕੇ ਬੇਨਤੀ ਆ, ਥੋੜ੍ਹੀ ਜਿਹੀ ਸਾਡੀ ਵੀ ਅਣਗਹਿਲੀਆਂ ਨੇ ਤੇ ਖੇਤ ਸਾਡਾ ਇੱਕ ਅੱਧਾ ਬੰਦਾ ਤੇ ਜਾਂ ਹੋਰ ਨਹੀਂ ਜੇ ਦੋ ਚਾਰ ਬੰਦਿਆਂ ਚੋਂ ਆਪਾਂ ਪੈਣਾ ਚਾਹੀਦਾ, ਜਾਂ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਦੁਕਾਨਾਂ ਵਾਲੇ ਬੰਦੇ ਚਾਹੇ ਆਪਣੇ ਖਰਚੇ ਕਰਕੇ ਚੌਂਕੀਦਾਰ ਰੱਖਦੇ ਨੇ, ਇਸ ਤਰ੍ਹਾਂ ਦਾ ਸਾਨੂੰ ਵੀ ਮਤਲਬ ਪ੍ਰਬੰਧ ਕਰਨਾ ਪਊਗਾ, ਕਿਉਂਕਿ ਮਾਹੌਲ ਹੀ ਐਸਾ ਹੋ ਰਿਹਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਦੇਖੋ ਪੂਰੀ ਰਿਪੋਰਟ। ਆਹ ਪਹਿਲੀ ਮੋਟਰ ਹੈਗੀ, ਇੱਥੋਂ ਤੱਕ ਜਾ ਕੇ ਆਹ ਹੈਗਾ ਸਟਾਰਟਰ, ਤੁਹਾਨੂੰ ਸਾਫ਼ ਦੀਂਦਾ ਗਾ ਤਸਵੀਰਾਂ ਵਿੱਚ। ਦੇਖੋ, ਇੱਕ ਇੰਚ ਦਾ ਟੋਟਾ ਵੀ ਨਹੀਂ ਛੱਡਿਆ। ਦੋਸਤੋ, ਤੁਸੀਂ ਤਕਰੀਬਨ ਰਾਤ ਇੱਥੇ ਪੰਦਰਾਂ ਮੋਟਰਾਂ ਦੀਆਂ ਘੱਟੋ ਘੱਟ ਤਾਰਾਂ ਉਤਾਰੀਆਂ ਗਈਆਂ ਨੇ। ਆਹ ਦੇਖ ਸਕਦੇ ਹੋ, ਟੋਟਾ ਦੋ ਇੰਚ ਦਾ ਮਸਾਂ ਛੱਡਿਆ ਗਾ। ਤੇ ਹਰ ਇੱਕ ਮੋਟਰ ਤੇ ਅਸੀਂ ਦੇਖਦੇ ਹਾਂ ਕਿ ਬਹੁਤ ਪੱਕਾ ਕੰਮ ਕੀਤਾ ਹੁੰਦਾ ਇਹਨਾਂ ਵੀਰਾਂ ਦਾ ਵੀ। ਦੇਖੋ, ਇੱਥੋਂ ਮਤਲਬ ਤਾਰ ਦੱਬ ਕੇ ਉੱਤੇ ਇੱਟਾਂ ਧਰ ਕੇ ਮਿੱਟੀ ਪਾਈ ਹੋਈ ਸੀ ਤੇ ਇੱਧਰ ਕੋਠਾ ਆ ਗਿਆ। ਦੇਖ ਸਕਦੇ ਹੋ ਦੋਸਤੋ ਤੁਸੀਂ। ਤੇ ਇੱਥੇ ਪਿੰਡ jakhepal ਦੇ ਵਿਖੇ ਆਪਾਂ ਨੂੰ ਪਤਾ ਪੰਦਰਾਂ ਮੋਟਰਾਂ ਤੇ ਚੋਰੀ ਹੋਈ ਆ। ਤੁਸੀਂ ਆਹ ਦੇਖ ਸਕਦੇ ਹੋ, ਟੋਟਾ ਤਕਰੀਬਨ ਇਹ ਪੰਜ ਕੁ ਫੁੱਟ ਦਾ ਗਾ। ਆਹ ਨੀਚੇ ਬਾਈਆਂ ਦਾ ਦੱਬਿਆ ਹੋਇਆ ਸੀਗਾ ਤੇ ਆਹ ਨਾਲ ਲੱਗ ਮੈਂ ਇੱਧਰ ਸਟਾਰਟਰ ਆ ਗਿਆ। ਤੇ ਸਟਾਰਟਰ ਦੇ ਵੀ ਤੁਸੀਂ ਦੇਖ ਸਕਦੇ ਹੋ, ਇੱਕ ਇੰਚ ਤੱਕ ਵੀ ਨਹੀਂ ਥੱਲੇ ਛੱਡੀ ਤਾਰ। ਤੇ ਆਹ ਮੋਟਰ ਵਾਲੀ ਸਾਈਡ ਤੁਸੀਂ ਦੇਖੋ, ਇੱਕ ਇੰਚ ਇੱਥੋਂ ਮਸਾਂ ਛੱਡੀ ਹੈਗੀ। ਦੇਖ ਸਕਦੇ ਹੋ ਦੋਸਤੋ, ਇਹ ਤੀਜੀ ਮੋਟਰ ਆ ਗਈ ਤੇ ਆਹ ਵੀਰਾਂ ਨੇ ਸੁੱਖ ਸ਼ਾਂਤੀ ਵਾਸਤੇ ਮੱਥਾ ਵੀ ਟੇਕਿਆ। ਆਪਾਂ ਦੇਖਦੇ ਹਾਂ ਸਾਰੀਆਂ ਮੋਟਰਾਂ ਤੇ। ਤੇ ਇਹ ਵੀ ਘੱਟੋ ਘੱਟ ਤਕਰੀਬਨ ਤੇ ਤੀਹ ਚਾਲੀ ਫੁੱਟ ਦਾ ਟੋਟਾ। ਤੇ ਆਹ ਆ ਗਿਆ ਆਪਣਾ ਇੱਧਰ ਸਟਾਰਟਰ ਤੇ ਇੱਥੋਂ ਵੱਢਿਆ। ਆਹ ਦੇਖ ਸਕਦੇ ਹੋ ਤੁਸੀਂ, ਸਿਰਫ ਦੋ ਤਿੰਨ ਇੰਚ ਦਾ ਟੋਟਾ ਮਸਾਂ ਛੱਡਿਆ ਗਾ। ਤਕਰੀਬਨ ਪੰਦਰਾਂ, ਘੱਟੋ ਘੱਟ ਪੰਦਰਾਂ ਮੋਟਰਾਂ ਤੇ ਚੋਰੀਆਂ ਹੋਈਆਂ ਨੇ ਰਾਤ।
ਪੂਰੀ ਵੀਡੀਓ ਦੇਖ ਸਕਦੇ ਹੋ ਵੀਰੋ। ਇਹ ਤੀਜੀ ਮੋਟਰ ਆ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਪੰਦਰਾਂ ਮੋਟਰਾਂ ਤੇ ਚੋਰੀ ਹੋਈ ਹੈਗੀ। ਤੇ ਆਹ ਦੇਖਦੇ ਹੋ, ਇਹਦਾ ਵੀ ਦੋ ਇੰਚ ਦਾ ਟੋਟਾ ਮਸਾਂ ਛੱਡਿਆਗਾ। ਤੇ ਹੈਰਾਨੀ ਦੀ ਗੱਲ ਇਹ ਆ, ਵੀਰ ਦਾ ਤਾਂ ਬਹੁਤ ਵਧੀਆ ਪੱਕਾ ਕੰਮ ਕਰਿਆ ਤੇ ਉੱਤੇ ਮਤਲਬ ਇੱਟਾਂ ਦਾ ਫਰਸ਼ ਲੱਗਿਆ ਹੋਇਆ ਸੀਗਾ। ਇੱਥੋਂ ਦੀ ਤਾਰ ਜਾ ਕੇ ਵੀਹ ਪੱਚੀ ਫੁੱਟ ਦਾ ਟੋਟਾ ਇਹਦਾ ਸੀਗਾ। ਤੇ ਆਹ ਦੇਖ ਸਕਦੇ ਹੋ ਤੋੜਿਆ ਹੋਇਆ ਜਿੰਦਾ, ਇੱਥੋਂ ਆਹ ਗੇਟ ਖੋਲ ਕੇ ਮਤਲਬ ਧੱਕੇ ਨਾਲ ਜਿੰਦਾ ਤੋੜ ਕੇ ਆਹ ਆ ਗਿਆ ਸਟਾਰਟਰ। ਹਾਂ, ਤੇ ਹੋਰ ਦੇਖੋ ਸਮਾਨ ਇੱਥੇ ਹੋਰ ਵੀ ਪਿਆਗਾ, ਹੋਰ ਕੁਛ ਨਹੀਂ ਛੇੜਿਆ, ਨਾ ਕੋਈ ਸਟਾਰਟਰ ਛੇੜਿਆ ਤੇ ਆਹ ਢੋਲੀਆਂ ਪਈਆਂ ਨੇ ਉਹ ਨਹੀਂ ਛੇੜਿਆ, ਤੇ ਕੱਲੀਆਂ ਤਾਰਾਂ ਵੱਢੀਆਂ ਨੇ ਪੰਦਰਾਂ ਮੋਟਰਾਂ ਤੋਂ। ਤੋਂ ਆਹ ਆ ਗਈ ਚੌਥੀ ਮੋਟਰ, ਜਿੱਥੇ ਆਹ ਆਪਾਂ ਗੇਟ ਦੇਖ ਸਕਦੇ ਹਾਂ, ਗੇਟ ਨਾਲ ਬਹੁਤ ਜ਼ਿਆਦਾ ਧੱਕਾ ਕੀਤਾ, ਜਿੰਦਾ ਤੋੜਿਆ ਗਿਆ ਗਾ, ਪਰ ਇੱਥੋਂ ਫਿਲਹਾਲ ਕੋਈ ਸਮਾਨ ਨਹੀਂ ਛੇੜਿਆ ਗਿਆ। ਹੋ ਸਕਦਾ ਕੋਈ ਆ ਗਿਆ ਹੋਵੇ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਉਹਨਾਂ ਨੂੰ ਪਤਾ ਲੱਗ ਗਿਆ ਹੋਵੇ, ਕੋਈ ਸੀ I D ਜਾਂ ਕੋਈ ਬੰਦਾ ਦਿਸ ਗਿਆ ਹੋਵੇ, ਪਰ ਇੱਥੋਂ ਸਮਾਨ ਨਹੀਂ ਕੋਈ ਚੋਰੀ ਹੋਇਆ। ਇਹ ਹੈਗੀ ਚੌਥੀ ਮੋਟਰ। ਤੇ ਵੀਰੋ ਹੁਣ ਅਸੀਂ ਪਹੁੰਚਾਂਗੇ ਪੰਜਵੀਂ ਮੋਟਰ ਤੇ। ਤੁਸੀਂ ਆ ਸਕਦੇ ਹੋ ਗੇਟ ਦੇਖ ਦੇਖ ਸਕਦੇ ਹੋ ਗੇਟ ਲੱਕੜ ਦਾ, ਤੇ ਆਹ ਜਿੰਦੇ ਨਾਲ ਵੀ ਬਹੁਤ ਜ਼ਿਆਦਾ ਧੱਕਾ ਕੀਤਾ ਤੇ ਇਹ ਜੜੋਂ ਪੱਟਿਆ ਪਿਆ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਮੋਟਰ ਤੇ ਵੀ ਬਹੁਤ ਜ਼ਿਆਦਾ ਨੁਕਸਾਨ ਆ। ਆਹ ਦੇਖ ਸਕਦੇ ਹੋ, ਇਹ ਇਹ ਪੰਜਵੀਂ ਮੋਟਰ ਤੁਹਾਨੂੰ ਦਿਖਾ ਰਹੇ ਹਾਂਗੇ, ਤੇ ਇਹਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ ਬਾਈਆਂ ਦਾ ਯਾਰ। ਦੇਖ ਸਕਦੇ ਹੋ ਆਹ ਮੋਟਰ ਇੱਕ ਇੰਚ ਦਾ ਟੋਟਾ ਵੀ ਨਹੀਂ ਛੱਡਦੇ। ਜਿਵੇਂ ਅਸੀਂ ਪਹਿਲਾਂ ਇੱਕ ਵੀਡੀਓ ਪਾਈ ਤੀ, ਉਹਦੇ ਵਿੱਚ ਕਿਸਾਨ ਵੀਰ ਨੇ ਕਿਹਾ ਸੀ, ਕਹਿੰਦਾ ਯਾਰ ਸਾਡੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਲੈ ਜਾ ਕਰੋ ਤਾਰਾਂ, ਲੈ ਜਾ ਕਰੋ, ਸਾਨੂੰ ਕੋਈ ਗੱਲ ਨਹੀਂ, ਪਰ ਟੋਟਾ ਤਾਂ ਵੱਡਾ ਛੱਡ ਦਿਆ ਕਰੋ ਵੀ ਤਾਂ ਕਿ ਅਸੀਂ ਜੋੜ ਤਾਂ ਲਾ ਸਕੀਏ। ਇਹਦਾ ਉਹ ਗੱਲ ਹੋਈ ਪਈ ਆ, ਤੁਸੀਂ ਦੇਖ ਸਕਦੇ ਹੋ ਆਹ ਤੇ ਸਟਾਰਟਰ, ਹੋਰ ਕੁਛ ਨਹੀਂ ਛੇੜਿਆ ਕਈ ਜਗ੍ਹਾ ਤੇ। ਦੇਖ ਸਕਦੇ ਹੋ ਦੋਸਤੋ, ਆਹ ਮਤਲਬ ਕੋਠੇ ਨਾਲ ਵੀ ਬਹੁਤ ਜ਼ਿਆਦਾ ਧੱਕਾ ਕੀਤਾ ਗਿਆ, ਤੁਹਾਡੇ ਸਾਹਮਣੇ ਜਿੰਦਾ ਦੇਖ ਸਕਦੇ ਹੋਗੇ ਪੱਟਿਆ ਪਿਆਗਾ, ਪਰ ਇਸ ਦੇ ਵਿੱਚ ਸਮਾਨ ਬਹੁਤ ਕਾਫੀ ਪਿਆ ਸੀਗਾ ਇਹ ਕੋਠੇ ਦੇ ਵਿੱਚ, ਪਰ ਚੋਰੀ ਨਹੀਂ ਹੋਇਆ। ਥੋੜਾ ਮੋਟਾ ਜਿਹਾ ਇੱਕ ਦੋ ਚੀਜ਼ਾਂ ਦੇ ਵਿੱਚੋਂ ਕਹਿੰਦੇ ਨੇ ਵੀਰ, ਕਹਿੰਦੇ ਚੱਕੀਆਂ ਗਈਆਂ ਨੇ, ਪਰ ਇਸ ਦੇ ਵਿੱਚ ਮਤਲਬ ਸਮਾਨ ਬਹੁਤ ਜ਼ਿਆਦਾ ਸੀਗਾ। ਹੋ ਸਕਦਾ ਜਿਵੇਂ ਤੁਹਾਨੂੰ ਦੱਸਿਆ ਵੀ ਕੋਈ ਬੰਦਾ ਆ ਗਿਆ ਹੋਵੇ ਜਾਂ ਕੋਈ ਬਿੜਕ ਹੋ ਗਈ ਹੋਵੇ, ਤੇ ਕਈ ਮੋਟਰਾਂ ਤੇ ਅੱਜ ਚੋਰੀ ਹੋਈ ਹੈਗੀ। ਤੇ ਦੇਖੋ ਦੋਸਤੋ, ਇਹ ਹੁਣ ਅਸੀਂ ਪਹੁੰਚੇ ਹਾਂ ਛੇਵੀਂ ਮੋਟਰ ਤੇ। ਹੈਰਾਨੀ ਦੀ ਗੱਲ ਆ ਯਾਰ, ਬਹੁਤ ਜ਼ਿਆਦਾ ਬੇਖੌਫੀ ਦੇ ਨਾਲ ਚੋਰੀ ਹੋਈ ਹੈਗੀ। ਆਹ ਦੇਖ ਸਕਦੇ ਹੋ ਤੁਸੀਂ, ਜਿੰਦਾ ਤੋੜਿਆ ਹੋਇਆ ਤੇ ਕੁੰਡਾ ਵੀ ਪੱਟਿਆ ਗਿਆ ਗਾ। ਆ ਰਿਹਾ ਜਿੰਦਾ ਇੱਧਰ। ਤੇ ਯਾਰ ਸਾਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ। ਆਹ ਦੇਖੋ, ਆਹ ਅਲਮਾਰੀ ਤੀ ਬਾਈ ਦੀ, ਇਹ ਵੀ ਖੋਲੀ ਪਈ ਆ, ਤੋੜੀ ਪਈ ਆ, ਪਰ ਸਮਾਨ ਕੋਈ ਚੱਕਿਆ ਨਹੀਂ ਗਿਆ। ਸਿਰਫ ਤੋੜੀਆਂ, ਜਿਵੇਂ ਆਹ ਦੇਖ ਸਕਦੇ ਹੋ ਢੋਲੀ ਪਈ ਆ ਆਪਣੇ ਬਾਈ ਦੀ ਚਾਰਜ ਵਾਲੀ, ਇਹ ਨਹੀਂ ਛੇੜੀ ਗਈ। ਹੋਰ ਕਈ ਤਰ੍ਹਾਂ ਦਾ ਸਮਾਨ ਪਿਆਗਾ, ਪਰ ਲਾਹੀਆਂ ਕੱਲੀਆਂ ਤਾਰਾਂ ਹੀ ਗਈਆਂ ਨੇ। ਹੁਣ ਸਾਡੇ ਸਮਝ ਨਹੀਂ ਲੱਗਦਾ ਇਹ ਕਾਰਨ ਕੀ ਹੋ ਸਕਦਾਗਾ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਅੱਗੇ ਤੋਂ ਆਪਣੇ ਸਮਾਨ ਦਾ ਵੀ ਧਿਆਨ ਰੱਖੋ। ਤੇ ਆਹ ਦੇਖ ਸਕਦੇ ਹੋ, ਆਹ ਪਿਆ ਉਹ ਸਟਾਰਟਰ, ਇੱਥੋਂ ਤਾਰ ਜਾਂਦੀ ਤੀ, ਉਹ ਦੇਖ ਸਕਦੇ ਹੋ ਇਧਰਲੇ ਪਾਸੋਂ ਵੱਢੀ ਗਈ ਹੈਗੀ। ਤੇ ਅਸੀਂ ਇਹ ਸੇਮ ਹੀ ਮੋਟਰ ਦੀ ਗੱਲ ਕਰ ਰਹੇ ਹਾਂਗੇ। ਦੇਖੋ ਆਹ ਪਈ ਆ ਵੱਢੀ। ਸੋ ਵੀਰੋ, ਕੱਲਾ ਆਪਾਂ ਸੌਣ ਦਾ ਲਾਲਚ ਵੀ ਨਾ ਕਰਿਆ ਕਰੀਏ, ਆਪਦਾ ਧਿਆਨ ਰੱਖਣਾ ਜ਼ਰੂਰੀ ਹੈਗਾ। ਤੇ ਹੈਰਾਨੀ ਦੀ ਗੱਲ ਇਹ ਹੈ ਵੀ ਇਹ ਰੋਡ ਹੈਗਾ ਤੇ ਸਾਰੀ ਰਾਤ ਇਹ ਰੋਡ ਨਾ ਜਿਵੇਂ ਕਹਿੰਦੇ ਨੇ ਅਸੀਂ ਵੀ ਕੀੜੀਆਂ ਵਾਂਗੂ ਚੱਲਦਾ। ਤੇ ਆਹ ਦੇਖੋਗੇ ਇਹ ਰੋਡ ਦੇ ਉੱਪਰ ਹੀ ਇਹ ਕੋਠਾ ਬਾਈ ਦਾ। ਕਿੰਨੀ ਹੈਰਾਨੀ ਦੀ ਗੱਲ ਹੈ ਯਾਰ, ਕਿੰਨੀ ਬੇਖੌਫੀ ਦੇ ਨਾਲ ਇਹ ਕੰਮ ਹੋ ਰਹੇ ਨੇ। ਆਹ ਦੇਖੋ ਤੁਸੀਂ, ਲੈ ਆਹ ਆ ਗਈ ਮੋਟਰ ਤੇ ਇੱਥੋਂ ਤਾਰਾਂ ਚੋਰੀ ਹੋਈਆਂ ਨੇ। ਲੈ ਇਹ ਅਸੀਂ ਘੱਟੋ ਘੱਟ ਸੱਤਵੀਂ ਅੱਠਵੀਂ ਮੋਟਰ ਤੇ ਪਹੁੰਚ ਚੁੱਕੇ ਆਂਗੇ। ਹਰੇਕ ਬਾਈ ਦਾ ਜਿਹਦਾ ਵੀ ਹੈਗਾ ਵਧੀਆ ਪੱਕਾ ਕੰਮ ਕਰਿਆ ਹੋਇਆ ਹੈਗਾ। ਆਹ ਦੂਜੀ ਸਾਈਡ ਆ ਗਏ, ਮਤਲਬ ਚੌਕੇ ਬਾਹ ਦੇ ਖੇਤ। ਤੇ ਸਾਨੂੰ ਹੈਰਾਨੀ ਦੀ ਗੱਲ ਇਹ ਆ, ਆਪਾਂ ਅੰਦਾਜ਼ਾ ਲਾ ਸਕਦੇ ਹਾਂ ਵੀ ਉਹ ਇਸ ਜਗ੍ਹਾ ਤੇ ਉਤਰੇ ਹੋਣਗੇ ਵੀ ਅੱਧੇ ਆਪਾਂ ਆਹ ਖੇਤਾਂ 'ਚ ਚੱਲਦੇ ਹਾਂ, ਅੱਧੇ ਇੱਧਰ, ਵੀ ਇੱਧਰ ਚੌਬਾਹ ਦੇ ਖੇਤ ਆ ਗਏ, ਇੱਧਰ ਹੰਬਲਵਾਹ ਦੇ। ਜਿਵੇਂ ਉਹ ਸਾਰੇ ਇੱਥੇ ਆ ਕੇ ਇਕੱਠੇ ਹੋਏ ਹੋਣ, ਇੱਥੋਂ ਉਹਨਾਂ ਨੇ ਸਾਰਾ ਸਮਾਨ ਮਤਲਬ ਲੋਡ ਕੀਤਾ ਹੋਵੇ ਆਪਦੇ ਕਿਸੇ ਸਾਧਨ ਦੇ ਵਿੱਚ। ਆਹ ਦੇਖੋਗੇ ਤੁਸੀਂ, ਆਹ ਚੱਪਲਾਂ ਪਈਆਂ ਨੇ ਉਹਨਾਂ ਦੀਆਂ ਤੇ ਆਹ ਆਰਾਮ ਨਾਲ ਇੱਥੇ ਉਹਨਾਂ ਨੇ ਫੰਕਸ਼ਨ ਕੀਤੇ ਨੇ, ਠੰਡੇ ਪੀਤੇ ਹੋਏ ਨੇ, ਸਟਿੰਗ ਪਿਆਗਾ। ਤੇ ਆਹ ਦੇਖ ਸਕਦੇ ਹੋ ਇੱਥੇ ਇੱਥੇ ਇੰਨਾ ਗਾਹ ਪਾਇਆ ਹੋਗਾ ਜਿਵੇਂ ਕੋਈ ਮਾਲ ਲੱਦਿਆ ਹੁੰਦਾਗਾ। ਆਹ ਮੱਕੀ ਵਿੱਚ ਦੀ ਆਏ ਨੇ। ਦੋਸਤੋ ਤੁਸੀਂ ਇਹ ਹੁਣ ਅਸੀਂ ਮਤਲਬ ਐਂਟਰ ਹੋਇਆਂਗੇ ਚੌਬਾਹ ਦੇ ਖੇਤਾਂ ਦੇ ਵਿੱਚ ਤੇ ਚੌਬਾਹ ਦੇ ਖੇਤਾਂ ਦੇ ਵਿੱਚੋਂ ਵੀ ਅੱਠ ਦਸ ਮੋਟਰਾਂ ਤੋਂ ਲਾਹੀਆਂ ਗਏ ਨੇ। ਤੇ ਆਹ ਦੇਖੋਗੇ ਤੁਸੀਂ ਆਹ ਸਟਾਰਟਰ ਇੱਕ ਯਾਰ ਅਸੀਂ ਐ ਨਹੀਂ ਕਹਿੰਦੇ ਵੀ ਵਧੀਆ ਗੱਲ ਆ ਗਈ ਜਾਂ ਘਟੀਆ, ਸਟਾਰਟਰ ਨੂੰ ਕੋਈ ਨਹੀਂ ਛੇੜਦਾ। ਤੇ ਆਹ ਦੇਖ ਸਕਦੇ ਹੋ ਆਹ ਕਿਸਾਨ ਵੀਰ ਦਿਖਾ ਰਹੇ ਨੇ ਤੇ ਆਹ ਇੱਥੋਂ ਪੱਟੀ ਹੋਈ ਨੇ।
ਇਹਦੇ ਮੋਟਰ ਉਹ ਘੜੂਕਾ ਲਿਆਉਣਾ ਪਊਗਾ, ਫੇਰ ਜੋੜ ਲੱਗੂ, ਐ ਜੋੜ ਵੀ ਨਹੀਂ ਲੱਗਦਾ।
ਕਿਵੇਂ ਜੀ?
ਮੋਟਰ ਨੂੰ ਕੱਢਣ ਵਾਸਤੇ ਘੜੂਕਾ ਲਿਆਉਣਾ ਪਊਗਾ ਜੀ, ਜਮਾ ਇੰਨੀ ਕਰਤੀ ਜੋੜ ਵੀ ਲੱਗਦਾ। ਹਜ਼ਾਰ ਰੁਪਿਆ ਉਹ ਟਰੈਕਟਰ ਵਾਲਾ ਲੈ ਜੂਗਾ ਖਰਚਾ।
ਠੀਕ ਆ।
ਫੇਰ ਆਹ ਕੱਢ ਕੇ ਫੇਰ ਜੋੜ ਲਾਉਣਾ ਪਊਗਾ, ਜੋੜ ਵੀ ਨਹੀਂ ਲੱਗਦਾ ਜੀ।
ਨਹੀਂ ਜਿਵੇਂ ਮੈਂ ਪਹਿਲਾਂ ਤੁਹਾਨੂੰ ਦੱਸ ਕੇ ਹਟਿਆ ਵੀ ਇੰਨੀਆਂ ਮੋਟਰਾਂ ਤੇ ਕੋਈ ਕੋਈ ਵੀ ਬੰਦਾ ਨਹੀਂ ਇੱਥੇ ਆਪਣਾ।
ਜੀ ਰਾਤ ਨੂੰ ਕੋਈ ਆਉਂਦਾ
ਰਾਤ ਨੂੰ ਫਿਰ ਜੀ ਨੌ ਵਜੇ ਲਾਈਟ ਜਾਂਦੀ ਹੈ।
ਠੀਕ ਆ।
ਛੱਡ ਕੇ ਲਾ ਗਿਆ
ਜੇ ਕੋਈ ਨੌਕਰ ਵੀ ਲਾਉਣੇ ਆ ਉਹ ਵੀ ਸਾਡੇ ਨਾਲ ਇਹ ਗੱਲ ਤੈਅ ਕਰਦਾ ਵੀ ਅਸੀਂ ਰਾਤ ਨੂੰ ਜਾਂਦੇ ਨਹੀਂ, ਨਾਲੇ ਨੌਕਰੀ ਮੰਨ ਲਾ ਡੇਢ ਲੱਖ ਰੁਪਈਆ ਦਿੰਦੇ ਆ।
ਠੀਕ ਆ।
ਉਹ ਤਾਂ ਕਹੂਗਾ ਮੈਂ ਤਾਂ ਦਿਨੇ ਦਿਨੇ ਜਾਣਾ, ਜਾਂ ਮੇਰੇ ਨਾਲ ਚੱਲੋ।
ਟਾਈਮ ਮਾੜੇ ਨੇ ਜੀ।
ਕਿਉਂ ਆ ਕੇ ਕੀ ਕਰੂਗਾ ਜੀ ਇੱਥੇ? ਇਹ ਨਹੀਂ ਪਤਾ ਇਕੱਲੇ ਬੰਦੇ ਦਾ ਕੀ ਉਸਤੀ ਹੈ, ਦੋ ਬੰਦੇ ਨੇ ਤਿੰਨ ਮਾਰਨਗੇ।
ਹਾਂ, ਉਹਨਾਂ ਦਾ ਵੀ ਕੀ ਕੁਝ ਵੀ ਹੋ ਸਕਦਾ, ਇਹ ਵੀ ਗੱਲ ਤੁਹਾਡੀ।
ਹਾਂ, ਬਾਕੀ ਜੇ ਕੋਈ ਇਹੋ ਜਿਹਾ ਬੰਦਾ ਫੜਿਆ ਜਾਵੇ ਉਹਦੀ ਕੋਈ ਸੁਣਵਾਈ ਨਹੀਂ ਹੈਗੀ।
ਉਹ ਆਉਂਦੀ ਬੇਟਾਈਮੇ ਨੇ, ਜੇ
ਫੜਿਆ ਬਾਅਦ ਚ ਜਾਂਦਾ, ਛੱਡਿਆ ਪਹਿਲਾਂ ਜਾਂਦਾ ਬੰਦਾ।
ਪਹਿਲਾਂ ਜਾਂਦਾ।
ਹਾਂ, ਹੁਣ ਆਹੀ ਦੇਖ ਲਓ, ਕੁੱਟਮਾਰ ਕਰਦਾ ਤਾਂ ਵੀ ਪਰਚਾ ਸਾਡੇ ਤੇ ਹੈ, ਅਸੀਂ ਲਾਇਸੈਂਸ ਕਰਾ ਲੈਂਦੇ ਆ।
ਜੇ ਕੋਈ ਕੁੱਟਮਾਰ ਕਰਦਾ ਤਾਂ ਠੀਕ ਆ। ਹਾਂਜੀ।
ਅਸੀਂ ਚਲਾਉਂਦੇ ਆ ਆਪਦੇ ਰਾਖੀ ਵਾਸਤੇ ਨਾ।
ਹਾਂਜੀ।
ਜੇ ਚਲਾਉਂਦੇ ਸਾਡੇ ਤੇ ਉਲਟ ਪੈਂਦਾ ਉਹ, ਸਾਨੂੰ ਕੀ ਫਾਇਦਾ ਰੱਖਣ ਦਾ ਫਿਰ ਉਹ ਦੱਸੋ?
ਠੀਕ ਆ।
ਫਾਇਦਾ ਕੋਈ? ਆ ਹੁਣੀ ਦੇਖ ਲਓ ਵੀ ਕਿੰਨੀ ਕੁ ਜਾਂਚ ਹੋਊਆ ਕੰਮ ਦੀ। ਆ ਇੱਕ ਦੋ ਦਿਨ ਹੈ ਬਸ, ਵਿੱਚ ਹੀ ਦਬ ਜੂ, ਜੇ ਫੜੇ ਵੀ ਗਏ ਵਿੱਚ ਹੀ ਦਬ ਜਾਣਗੇ।
ਕਿਹਨੇ ਪੁੱਛਣਾ?
ਪਹਿਲਾਂ ਬਥੇਰੇ ਫੜੇ ਗਏ।
ਮੋਰੀ ਪੱਟੀ ਪਈ ਆ।
ਕੱਲਾ ਬੰਦਾ ਕੀ ਕਰੂਗਾ?
ਦੇਖੋ ਦੋਸਤੋ, ਆ ਦੇਖ ਇੱਕ ਇੰਚ ਦਾ ਟੋਟਾ ਮਸਾਂ ਛੱਡਿਆ ਮੋਟਰ ਤੇ ਵੀ।
ਇਹ ਕੜੂਕੇ ਨਾਲ ਪੈਣਗੀਆਂ ਜੀ।
ਤੇ
ਆਪਾਂ ਹੀ ਲਿਆ ਕੇ ਜੋੜ ਲਾ ਲਾਂਗੇ।
ਇੱਕ ਜਿੱਥੇ ਵੀ ਉਹ ਜਿਹੜੇ ਵੀ ਮੋਟਰ ਤੇ ਬਹਿੰਦੇ ਨੇ ਚੰਗਾ ਫੰਕਸ਼ਨ ਕਰਕੇ ਜਾਂਦੇ ਨੇ।
ਪਤਾ ਨਹੀਂ ਕਿੰਨੀ ਕੁ ਟੀਮ ਉਹਨਾਂ ਦੀ। ਆਹ ਦੇਖੋ, ਆ ਬਾਈ ਦਿਖਾ ਰਿਹਾ ਹੈਗਾ, ਆਹ ਇੱਟਾਂ ਮਾਰੀਆਂ ਹੋਈਆਂ ਨੇ, ਇੱਟਾਂ ਨਾਲ ਭੰਨ ਕੇ ਆ ਸਰੀਆ, ਦੋ ਸਰੀਏ ਪੱਟੇ ਗਏ ਨੇ।
ਦੋ ਸਰੀਏ ਵੀ ਨਾਲ ਹੀ ਲੈ ਗਏ।
ਅੱਛਾ, ਸਰੀਏ ਵੀ ਨਾਲ ਹੀ ਲੈ ਗਏ।
ਜਿਹੜੇ ਬਚੇ ਨੇ। ਹਾਂ।
ਠੀਕ ਆ, ਇਹ ਇੱਥੋਂ ਫਿਰ ਅੰਦਰੋਂ ਵੀ ਚੱਕੇ ਕੁਛ?
ਤਾਰ ਕੱਢਦੇ ਤੇ ਅੰਦਰ ਬੜੇ ਨਹੀਂ, ਬਸ ਜਾਂ ਕੋਈ ਆਊਗਾ ਉਹ ਸੜਕ ਤੇ ਮਾੜਾ ਮੋਟਾ।
ਠੀਕ ਆ, ਹੁਣ ਵੀ ਲਾਈਟ ਚੱਲ ਰਹੀ ਆ?
ਹਾਂ, ਹੁਣ ਲਾਈਟ ਚੱਲ ਰਹੀ ਹੈ ਜੀ।
ਜਦੋਂ ਇਹ ਚੋਰੀ ਹੋਈ ਨੇ ਉਦੋਂ ਵੀ ਲਾਈਟ ਚੱਲਦੀ ਸੀ?
ਨਹੀਂ, ਉਦੋਂ ਨਹੀਂ ਚੱਲਦੀ।
ਤੜਕੇ ਚਾਰ ਤੋਂ ਬਾਰਾਂ ਵਜੇ ਤੱਕ ਚੱਲੂ ਲਾਈਟ ਹੀ, ਬੰਦਾ ਰਾਤ ਨੂੰ ਆਉਂਦੀ ਨਹੀਂ।
ਅੱਛਾ।
ਦਿਨੇ ਦਿਨੇ ਆਉਂਦੀ ਹੈ, ਚਾਰ ਤੋਂ ਬਾਰਾਂ, ਬਾਰਾਂ ਤੋਂ ਅੱਠ, ਉਦੋਂ ਬਾਅਦ ਵਿਹਲੇ ਹੈ।
ਠੀਕ ਆ।
ਅੱਠ ਵਜੇ ਜਾ ਕੇ ਅਗਲਾ ਰੋਟੀ ਖਾ ਕੇ ਪੈ ਜਾਂਦਾ ਹੈ।
ਦੇਖੋ ਦੋਸਤੋ, ਇੱਕ ਆਹ ਮੋਟਰ ਆ ਗਈ, ਇੱਕ ਉਹ ਸਾਹਮਣੇ ਆ ਗਈ, ਦੇ- ਦੇਖ ਸਕਦੇ ਹੋ, ਉੱਥੋਂ ਵੀ ਚੋਰੀ ਹੋਈ ਆ। ਪਰ ਹੁਣ ਮੈਨੂੰ ਲੱਗਦਾ ਤੁਸੀਂ ਵੀ ਵੀਡੀਓ ਦੇਖਦੇ ਥੱਕ ਜਾਓਗੇ ਤੇ ਅਸੀਂ ਵੀਡੀਓ ਵੀ ਬਣਾਉਂਦੇ ਅਸੀਂ ਵੀ ਥੱਕ ਗਏ, ਕਿਉਂਕਿ ਬਹੁਤ ਜ਼ਿਆਦਾ ਮੋਟਰਾਂ ਤੋਂ ਚੋਰੀ ਹੋਈ ਆ। ਦੇਖ ਸਕਦੇ ਹੋ ਤੁਹਾਡੇ ਸਾਹਮਣੇ, ਇਹਦਾ ਵੀ ਇੰਚ ਦਾ ਟੋਟਾ ਛੱਡਿਆ ਮਸਾਂ। ਤੇ ਹਰ ਇੱਕ ਵੀਰ ਦਾ ਵਧੀਆ ਪੱਕਾ ਕੰਮ ਕਰਿਆ ਹੁੰਦਾਗਾ। ਕੋਈ ਪਾਈਪ ਲਾ ਆਹ ਜਿੰ- ਦੇਖ ਸਕਦੇ ਹੋ ਜਿੰਦਾ ਤੋੜਿਆ ਪਿਆ। ਲੈ ਇ- ਇੱਥੋਂ ਹੋਰ ਵੀ ਚੱਕਿਆ ਕੁਛ ਬਈ?
ਅੰਦਰੋਂ ਵੀ ਲੈ ਕੇ ਆਉਣ ਢੋਲੀ ਢੂਲੀ।
ਹਾਂ, ਇੱਥੋਂ ਢੋਲੀ ਢੂਲੀ ਵੀ ਚੱਕੀ ਗਈ ਹੈ ਬਾਈ ਕਹਿੰਦੇ। ਸੋ ਸਾਡੀ ਸਾਰੇ ਪੰਜਾਬ ਦੇ ਵਿੱਚ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਥੋੜੀ ਜਿਹੀ ਆਪਾਂ ਵੀ ਅਣਗਹਿਲੀ ਨਾ ਕਰੀਏ, ਚਾਹੇ ਜਿਵੇਂ ਮਰਜ਼ੀ ਕਰੀਏ, ਸਾਡਾ ਇੱਕ ਅੱਧਾ ਬੰਦਾ ਖੇਤਾਂ ਦੇ ਵਿੱਚ ਡਿਊਟੀਆਂ ਮੁਤਾਬਕ ਲਾਈਏ ਜਾਏ।
ਨਹੀਂ, ਇੱਕ ਅੱਧੇ ਬੰਦੇ ਦੀ ਬਈ ਜੀ ਗੱਲ, ਜਿਵੇਂ ਤੁਸੀਂ ਤੁਸੀਂ ਕਿਹਾ ਜੀ ਵੀ ਇੱਕ ਅੱਧਾ ਬੰਦਾ ਤੁਸੀਂ ਪਹਿਰੇ ਤੇ ਰਹੋ ਜਾਂ ਡਿਊਟੀ ਕਰੋ।
ਹਾਂਜੀ।
ਕੱਲਾ ਬੰਦਾ, ਮੈਨੂੰ ਇਹ ਦੱਸੋ ਵੀ ਸੁੱਤੇ ਸੁਭਾਅ ਮੋਟਰ ਤੇ ਪਿਆ ਕੋਈ, ਦੋ ਬੰਦੇ ਆ ਗਏ, ਆਪਾਂ ਤਾਂ ਸੁੱਤੇ ਸੁਭਾਅ ਪਿਆ ਨਾ, ਉਹਨਾਂ ਕੋਲ ਕੀ ਪਤਾ ਕੀ, ਜਦੋਂ ਐਡਾ ਸੋਚ ਕੇ ਆਉਂਦੇ ਨੇ, ਕੀ ਕੁਝ ਵੀ ਹੋ ਸਕਦਾ ਹੈ, ਕੀ ਕਰੂਗਾ ਦੱਸੋ ਤੁਸੀਂ ਮੈਨੂੰ ਦੱਸੋ ਵੀ ਕੱਲਾ ਬੰਦਾ ਕੱਲਾ ਬੰਦਾ ਸਾਹਮਣਾ ਕਰ ਲੂ, ਦੋ ਬੰਦੇ ਜਾਂ ਤਿੰਨ ਆ ਗਏ?
ਇਹ ਵੀ ਗੱਲ ਠੀਕ ਹੈ ਤੁਹਾਡੀ। ਹਾਂਜੀ, ਕੁਝ ਵੀ ਹੋ ਸਕਦਾ। ਨਹੀਂ, ਫਿਰ ਇਹ ਤੁਹਾਡੇ ਮਤਲਬ ਧਿਆਨ ਦੇ ਵਿੱਚ ਫਿਰ ਇਹਦਾ ਹੱਲ ਕਿਵੇਂ ਹੋਊਗਾ ਜੀ ਫਿਰ ਮਸਲੇ ਦਾ?
ਤੁਹਾਡੀ ਗੱਲ ਵਧੀਆ ਹੈ, ਜਿਹੜੀ ਜਿਹੜੀ ਤੁਸੀਂ ਕਹਿੰਦੇ ਹੋ ਵੀ। ਹਾਂਜੀ, ਇਹਦਾ ਪ੍ਰਸ਼ਾਸਨ ਨੂੰ ਚਾਹੀਦਾ ਜੀ ਸਖਤੀ ਹੋਵੇ। ਜੇ ਹੁਣ ਚੋਰੀਆਂ ਚੱਪੇ ਨੇ, ਉਹ ਜਿਹੜੇ ਫੜੇ ਜਾਂਦੇ ਨੇ ਉਹਨਾਂ ਤੇ ਸਖਤਾਈ ਹੋਵੇ।
ਠੀਕ ਆ, ਕਬਾੜਾਂ ਕਬੂੜਾਂ ਦੀ ਜਾਂਚ ਹੋਵੇ,
ਇਹ ਤਾਂ ਤੁਸੀਂ ਸਮਝਦੇ ਹੋ ਨਾ। ਹੁਣ ਕਬਾੜਾਂ ਕਬੂੜਾਂ ਦੀ ਜਾਂਚ ਹੋਵੇ, ਕੋਈ ਬੰਦਾ ਫੜਿਆ ਗਿਆ ਉਹ ਤੇ ਹੁੰਦਾ ਕੁਛ ਨਹੀਂ। ਅੱਜ ਤੋਂ ਮੈਨੂੰ ਲੱਗਦਾ ਤਿੰਨ ਸਾਲ ਪਹਿਲਾਂ ਫੜੇ ਗਏ ਤੇ ਆਪਣੇ ਹਨਾ ਧਰਮਗੜ੍ਹ, ਉਹਨਾਂ ਦਾ ਕੁਛ ਨਹੀਂ ਹੋਇਆ, ਵਿੱਚ ਹੀ ਦਬ ਗਈ ਗੱਲ।
ਫੜਿਆ ਗਿਆ
ਦੱਸੋ ਕੀ ਕਰੂਗੀ ਉੱਥੋਂ ਹੀ।
ਦਬ ਗਈ ਉੱਥੋਂ ਹੀ ਇਹ ਮਤਲਬ ਵਧੀ ਜਾਂਦਾ ਕੰਮ।
ਹਾਂ, ਇਕੱਲਾ ਬੰਦਾ, ਜਿਵੇਂ ਤੁਸੀਂ ਕਹਿੰਦੇ ਤੁਹਾਡੀ ਗੱਲ ਹੀ ਆ, ਵਧੀਆ ਗੱਲ ਹੈ ਵੀ ਤੁਸੀਂ ਰਾਖੀ ਕਰੋ, ਪਰ ਰਾਖੀ ਕਰਨ ਵਾਲਾ ਕਰੂਗਾ ਕੀ ਇਕੱਲਾ ਬੰਦਾ ਦੱਸੋ ਤੁਸੀਂ।
ਹਾਂਜੀ, ਇਹ ਵੀ ਠੀਕ ਹੈ ਤੁਹਾਡੀ,
ਦੱਸੋ, ਦੋ ਬੰਦੇ ਆ ਗਏ, ਦੋ ਬੰਦੇ ਹਟਾ ਦੇਣਗੇ ਉਹਨਾਂ ਨੂੰ?
ਨਹੀਂ ਹਟਾਇਆ ਜਾਂਦਾ ਜੀ।
ਹਾਂ, ਬਥੇਰੇ ਥਾਵੇਂ ਹੋਇਆ ਵੀ ਬੰਨ ਕੇ ਅੰਦਰ ਕਰਤਾ।
ਕਿਉਂ ਤੁਹਾਡਾ ਕਹਣਾ ਖਬਰ ਉਹਨਾਂ ਕੋਲ ਕੁਝ ਵੀ ਹੋ ਸਕਦਾ, ਪਿਸਤੌਲ ਹੋ ਸਕਦਾ।
ਇਹਨਾਂ ਦੀ ਮੋਟਰ ਇਹ
ਇਹਨਾਂ ਦੀ ਮੋਟਰ ਹੈ ਜੀ ਦੋ।
ਅੱਛਾ ਹਾਂ, ਆਹ ਦੋਸਤੋ, ਆਹ ਕਿਸਾਨ ਦੀ ਇਹ ਮੋਟਰ ਆ, ਤੁਸੀਂ ਦੇਖਿਆ, ਤੇ ਵੀਹ ਮੋਟਰਾਂ ਤੇ ਘੱਟੋ ਘੱਟ ਚੋਰੀ ਹੋ ਗਈ ਯਾਰ ਵਿੱਚੇ ਹੰਬਲਵਾਸ ਤੇ। ਜੇ ਜੇ ਅਸੀਂ ਗੱਲ ਕਰਾਂਗੇ ਚੌਬਾਸ ਦੀ, ਆ ਹੋਰ ਵੀ ਅਸੀਂ ਮੋਟਰਾਂ ਤੁਹਾਨੂੰ ਦਿਖਾਈਆਂ ਨੇ, ਤੇ ਮੈਨੂੰ ਲੱਗਦਾ ਮੈਂ ਤੁਹਾਨੂੰ ਪਹਿਲਾਂ ਦੱਸ ਕਟਿਆ, ਤੁਸੀਂ ਵੀ ਵੀਡੀਓ ਦੇਖਦੇ ਅੱਕ ਜਾਣਾਗਾ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕੋਠਾ,
ਉਹਦੀ ਵੀ ਉਹ ਤਾਂ ਆਏਗੀ ਸਾਹਮਣੇ।
ਤੇ ਆਹ ਕੋਠਾ ਦੇਖ ਸਕਦੇ ਜਿਹੜੀ। ਹਾਂ, ਉਹ ਤਾਂ ਦਿਖਾ ਦੇ, ਉਹ ਤਾਂ ਕਰਤੀ ਕਵਰ।
ਦੋਏ ਮੋਟਰਾਂ ਇਹਨਾਂ ਨੇ।
ਹੋ ਗਈ ਬਈ, ਹੋ ਗਈ।
ਹੈ।
ਨਾ
ਆਹ ਕੋਠੇ ਦਾ ਜਿੰਦਾ ਤੋੜਿਆ ਗਿਆਗਾ, ਪਰ ਇਹਨਾਂ ਬਾਈਆਂ ਦੀ ਮਤਲਬ ਸੇਫਟੀ ਕਿਵੇਂ ਰਹੇਗੀ? ਆਹ ਤਾਰ ਤੇ ਮਿੱਟੀ ਬਹੁਤ ਪਾਈ ਪਈ ਇਹਨਾਂ ਦੀ, ਕੁਦਰਤੀ ਬੈਸੀ ਪਾਈ ਹੋਈ ਹੈਗੀ।
ਇੱਕ ਤਾਰ ਬਚ ਗਈ, ਇੱਕ ਵੱਢ ਲਈ।
ਹਾਂ, ਤੇ ਟਰਾਲੀ ਟਰਾਲੀ ਵਾਂਗੂ ਮਿੱਟੀ ਦੀ ਪਾਈ ਹੋਈ ਹੈ ਇਹ ਤਾਰ ਦੇ ਉੱਪਰ, ਇਹ ਤਾਂ ਬਚ ਗਈ। ਦਸ ਮੋਟਰਾਂ ਤੇ ਚੋਰੀ ਹੋਈ ਹੈ ਘੱਟੋ ਘੱਟ ਚੌਬਾਸ ਦੀਆਂ ਤੇ ਵੀ। ਦੇਖੋ, ਇਹ ਦੇਖ ਦੇਖ ਸਕਦੇ ਹੋ ਤੁਸੀਂ, ਚੌਬਾਸ ਦੀ ਰਿਪੋਰਟ ਆ ਇਹ। ਤੇ ਹੁਣ ਅਸੀਂ ਮੰਨ ਲਦਾ ਯਾਰ ਗਿਣਤੀ ਵੀ ਭੁੱਲ ਗਏ ਤਾਂ ਇੰਨੀ ਜ਼ਿਆਦਾ ਮਤਲਬ ਚੋਰੀ ਹੋਈ ਹੈਗੀ। ਆਹ ਬਾਈ ਦਾ ਟੋਟਾ ਵੀ ਦੇਖੋ।
ਦੋਵੇਂ ਮੋਟਰਾਂ ਲੈ ਗਏ ਆਪਣੇ, ਉਹਦੀ ਵੀ ਲੈ ਗਏ।
ਕੀ ਯਾਰ ਹੈਰਾਨੀ ਦੀ ਗੱਲ ਹੈ ਯਾਰ ਸਾਨੂੰ ਵੀ ਹੈ। ਤੇ ਆਹ ਦੇਖ ਸਕਦੇ ਹੋ ਟੋਟਾ, ਇੰਚ ਦਾ ਟੋਟਾ ਵੀ ਨਹੀਂ ਛੱਡਦੇ ਹੈਗੇ ਯਾਰ। ਕੀ ਹੁਣ ਅਸੀਂ ਕਹੀਏ ਯਾਰ, ਇਹ ਮੁ- ਮੁਲਕ ਹੀ ਮਤਲਬ ਇੰਨਾ ਗੰਦਾ ਹੋ ਗਿਆ ਯਾਰ। ਚੋਰਾਂ ਦੇ ਨਾਲ ਆਪਣਾ ਤੇ ਕਿੰਨਾ ਮਤਲਬ ਉਹ ਵਜਨ ਪੈਂਦਾਗਾ। ਆਹ ਵੀਰ ਮੌਕੇ ਦੀ ਟਰੈਟ ਲੈ ਕੇ ਇਹਨੇ ਤੇ ਘੜੂਕਾ ਲੈ ਕੇ ਇਹਨੇ ਮੋਟਰ ਕੱਢ ਕੇ ਜੋੜ ਲਾਉਣਾ ਪੈਂਦਾਗਾ।